ਸੋਸ਼ਲ ਮੀਡੀਆ ਤੇ ਤੇ ਆਪਣਾ ਅਖਬਾਰਾਂ 'ਚ ਵੀ ਅਸੀਂ ਨਸ਼ਾ ਖਿਲਾਫ ਲੜ ਰਹੇ ਆ, ਤੇ ਬਟ ਜਿਹੜਾ ਆ ਜ਼ੀਰੋ ਪਰਸੈਂਟ, ਮਤਲਬ ਸਾਡੇ ਪਿੰਡ 'ਚ ਇੱਕਾ ਦੁੱਕਾ, ਮਤਲਬ ਜਦੋਂ ਅਸੀਂ ਉਦੋਂ ਕੀਤਾ ਸੀ ਉਦੋਂ ਦਸ ਕੁ ਜਾਣੇ ਵੇਚਦੇ ਸੀ ਤੇ ਦਸ ਦੇ ਦਸ ਹੀ ਅਸੀਂ ਚੁਕਾ ਕੇ ਜੇਲੇ ਭੇਜਤੇ, ਸਾਡਾ ਪਿੰਡ ਸ਼ਾਂਤ ਹੋ ਗਿਆ। ਠੀਕ ਹੈ ਜੀ। ਮੇਰੇ ਹਿਸਾਬ ਨਾਲ ਅੱਜ ਦੀ ਤਰੀਕ 'ਚ ਸਾਡੇ ਪਿੰਡ 'ਚ ਸੌ ਜਣਾ ਵੇਚਦਾ ਹੋਣਾ, ਮਤਲਬ ਗਰਾਊਂਡ ਲੈਵਲ ਤੇ ਜ਼ੀਰੋ। ਕਰਪਸ਼ਨ ਅੱਗੇ ਨਾਲੋਂ ਸੌ ਗੁਣਾ ਵਧੀਆ। ਜੇ ਅੱਗੇ ਤੁਹਾਡਾ ਕੰਮ ਹਜ਼ਾਰ ਰੁਪਈਆ ਦੇ ਕੇ ਹੁੰਦਾ ਸੀ ਤੇ ਉਹ ਕੰਮ ਪੰਜਾਹ ਹਜ਼ਾਰ ਰੁਪਈਆ ਤੋਂ ਘੱਟ ਨਹੀਂ ਹੁੰਦੇ। ਮਤਲਬ ਮੀਡੀਆ ਤੇ ਪਰਚੇ ਤਾਂ ਹੀ ਕਰਨ ਦੇ ਨਾ ਵੀ ਜੇ ਕੋਈ ਸਰਕਾਰ ਖਿਲਾਫ ਬੋਲਦਾ ਜੀ, ਉਹਨੂੰ ਪਰਚਾ ਦੇ ਦਿਓ ਤੇ ਗਾਂਹ ਬੋਲੇ ਹੀ ਨਾ। ਆ ਹੁਣ ਪਿੱਛੇ ਜੇ ਚੰਡੀਗੜ੍ਹ ਸਤਾਰਾਂ ਸੈਕਟਰ ਚੋਂ ਕਿੰਨਾ ਇਕੱਠ ਹੋਇਆ ਪੱਤਰਕਾਰਾਂ ਦਾ, ਹੁਣ ਵੀ ਆ ਸ਼ਾਇਦ ਤੁਹਾਡੇ ਤੇ ਵੀ ਇਹਨਾਂ ਨੇ ਕੀਤਾ ਤੇ ਹਾਂ ਤੁਹਾਡੇ ਤੇ ਵੀ ਪੰਜਾਬ ਕੇਸਰੀ ਤੇ ਵੀ ਇਹਨਾਂ ਰੇਡਾਂ ਰੂਡਾਂ ਕੀਤੀਆਂ ਕੁਛ, ਮੈਨੂੰ ਉਹਦਾ ਵੈਸੇ ਡੀਪਲੀ ਪਤਾ ਨਹੀਂ ਆ ਵੀ ਕੀ ਆ। ਮਤਲਬ ਮੀਡੀਆ ਨਾਲ ਤੇ ਪਹਿਲੀ ਵਾਰੀ ਧੱਕਾ ਹੁੰਦਾ ਵੇਖਿਆ, ਠੀਕ ਹੈ ਨਾ। ਜੇ ਤੁਸੀਂ ਮਤਲਬ ਇਦਾਂ ਥੋੜਾ ਦੱਬਿਆ, ਮਤਲਬ ਲੋਕਾਂ ਦੀ ਆਵਾਜ਼ ਨਹੀਂ ਦੱਬੀ ਜਾਣੀ।
ਲਗਾਤਾਰ ਪੰਜਾਬ ਭਰ ਦੇ ਵਿੱਚ ਨਸ਼ੇ ਦੇ ਇੰਨੇ ਕੁ ਮਾੜੇ ਹਾਲਾਤ ਹੋ ਚੁੱਕੇ ਨੇ, ਜਾਂ ਫਿਰ ਅਸੀਂ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਆਏ ਦਿਨ ਗੋਲੀ ਕਾਂਡ ਸਾਹਮਣੇ ਆ ਰਿਹਾ। ਆਏ ਦਿਨ ਨਸ਼ੇ ਦੇ ਨਾਲ ਜਿਹੜੇ ਨੌਜਵਾਨ ਨੇ ਉਹ ਨਸ਼ੇ ਦੀ ਭੇਟ ਚੜ੍ਹਦੇ ਦਿਖਾਈ ਦੇ ਰਹੇ ਨੇ। ਲੇਕਿਨ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਝੂਠੇ ਵਾਅਦੇ, ਝੂਠੇ ਦਾਅਵੇ ਜਿਹੜੀ ਲਗਾਤਾਰ ਕਰਦੀ ਦਿਖਾਈ ਦੇ ਰਹੀ ਹੈ। ਅਕਸਰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਨਸ਼ਾ ਮੁਕਾ ਰਹੇ ਹਾਂ, ਨਸ਼ਾ ਘਟਾ ਰਹੇ ਹਾਂ, ਨਸ਼ਾ ਘਟ ਰਿਹਾ। ਨਾਲ ਦੀ ਨਾਲ ਉਹਨਾਂ ਵੱਲੋਂ ਆਖਿਆ ਜਾਂਦਾ ਕਿ ਪੰਜਾਬ ਦੇ ਵਿੱਚ ਗੈਂਗਵਾਰ ਮੁਕਾ ਰਹੇ ਹਾਂ, ਜਦ ਕਿ ਆਏ ਦਿਨ ਗੋਲੀ ਕਾਂਡ ਲਗਾਤਾਰ ਜੋ ਹਰ ਦੂਜੇ ਦਿਨ ਜੇ ਆਪਾਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਗੋਲੀ ਕਾਂਡ ਜਿਹੜੀ ਆ ਉਸ ਦੇ ਨਾਲ ਕੋਈ ਨਾ ਕੋਈ ਦੀ ਮੌਤ ਜਿਹੜੀ ਆ ਨਾ ਕੋਈ ਨਾ ਕੋਈ, ਜੇ ਆਪਾਂ ਗੱਲ ਕਰ ਲਈਏ ਨੌਜਵਾਨ ਜਾਂ ਫਿਰ ਕਿਸੇ ਨਾ ਕਿਸੇ ਦੀ ਮੌਤ ਜ਼ਰੂਰ ਜਿਹੜੀ ਆ ਹੁੰਦੀ ਆ। ਲੇਕਿਨ ਸਰਕਾਰ ਜਿਹੜੀ ਆ ਕਿਸੇ ਨੂੰ ਜੇ ਇਹ ਹਾਲਾਤ ਸੁਧਾਰਨ ਦੀ ਬਜਾਏ ਜਿਹੜਾ ਜਿਹੜਾ ਕੋਈ ਆਵਾਜ਼ ਚੱਕਦਾ ਉਸ ਦੀ ਆਵਾਜ਼ ਦੱਬਣ ਉੱਤੇ ਲੱਗੀ ਹੋਈ ਹੈ। ਲੇਕਿਨ ਅੱਜ ਅਸੀਂ ਗੁਰੂ ਨਗਰੀ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਜਿਹੜੇ ਕਿ ਅਕਸਰ ਗੁਰੂ ਨਗਰੀ ਦੇ ਹਾਲਾਤਾਂ ਦੇ ਨਾਲ ਜਾਣੂ ਨੇ, ਜਿਨ੍ਹਾਂ ਨੂੰ ਪਤਾ ਕਿ ਕੀ ਹਾਲਾਤ ਹੈਗੇ ਨੇ। ਸਾਡੇ ਨਾਲ ਕੁਝ ਵੀਰ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਵੀਰ ਜੀ, ਤੁਸੀਂ ਕਿਵੇਂ ਵੇਖਦੇ ਹੋ ਗੁਰੂ ਨਗਰੀ ਦੇ ਹਾਲਾਤ? ਅਕਸਰ ਗੁਰੂ ਨਗਰੀ ਦੇ ਵਿੱਚ ਆਏ ਦਿਨ ਗੋਲੀकांਡ ਹੁੰਦਾ, ਤੁਸੀਂ ਵੀ ਇਸੇ ਸ਼ਹਿਰ ਦੇ ਹੋ, ਜਦ ਕਿ ਜੇ ਆਪਾਂ ਗੱਲ ਕਰ ਲਈਏ ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਆਉਂਦੀ ਹੈ, ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਮਾੜਾ ਅਸਰ ਪੈਂਦਾ ਹੈ ਕਿ ਇਹੋ ਜਿਹੇ ਹਾਲਾਤ ਦੇਖ ਕੇ। ਤੁਸੀਂ ਕਿਵੇਂ ਵੇਖਦੇ ਸੀ?
ਬਿਲਕੁਲ ਜੀ, ਪੰਜਾਬ ਦੇ ਜਿਹੜੇ ਹਾਲਾਤ ਆ ਇਸ ਟਾਈਮ ਤਾਂ ਬਹੁਤ ਮਾੜੇ ਹੀ ਆ, ਹਨਾ। ਤੇ ਗੈਂਗਸਟਰ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਆ, ਕਾਲਸ ਲੋਕਾਂ ਨੂੰ ਆ ਰਹੀਆਂ ਨੇ ਕਾਫੀ। ਮੈਂ ਤੁਹਾਨੂੰ ਆਪਣੇ ਸਰਕਲ ਦਾ ਹੀ ਦੱਸ ਦਿੰਦਾ, ਸਾਡੇ ਸਰਕਲ 'ਚ ਕੋਈ ਬੰਦਾ ਡਰਦਾ ਵੱਡੀ ਗੱਡੀ ਨਹੀਂ ਲੈ ਰਿਹਾ, ਠੀਕ ਹੈ ਜੀ। ਵੱਡੀ ਗੱਡੀ ਲਈ ਮਤਲਬ ਫਿਰੌਤੀ ਦੀ ਕਾਲ ਆਈ, ਤੇ ਜਿੰਨੇ ਬਿਜ਼ਨਸਮੈਨ ਆ, ਇੰਡਸਟਰੀ ਵਾਲੇ ਆ, ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਇਹੋ ਜਿਹੇ ਆ ਵੀ ਜਿਨ੍ਹਾਂ ਨੂੰ ਫਿਰੌਤੀ ਦੀਆਂ ਕਾਲਾਂ ਆ ਰਹੀਆਂ, ਠੀਕ ਹੈ ਜੀ। ਤੇ ਗੈਂਗਸਟਰ ਤੇ ਕੋਈ ਮਤਲਬ ਇਹਨਾਂ ਦਾ ਕੋਈ ਖਾਸ ਉਹੋ ਜਿਹਾ ਐਕਸ਼ਨ ਨਹੀਂ ਹੋ ਰਿਹਾ, ਕਿਉਂਕਿ ਉਹਦਾ ਮੇਜਰ ਰੀਜ਼ਨ ਇਹ ਆ ਵੀ ਕਰਪਸ਼ਨ, ਠੀਕ ਹੈ ਜੀ। ਕਰਪਸ਼ਨ ਪਲੱਸ ਜਿਹੜੇ ਵੱਡੇ ਅਫਸਰ ਆ ਉਹ ਗੈਂਗਾਂ ਗੈਂਗਸਟਰਾਂ ਦੇ ਨਾਲ ਲਿੰਕ 'ਚ ਆ, ਜਿਹੜੇ ਜੇਲ੍ਹਾਂ 'ਚ ਬੈਠੇ ਆ। ਲਿੰਕ 'ਚ ਕਿਵੇਂ ਆ ਕਿ ਗੈਂਗਸਟਰਾਂ ਤੋਂ ਵੱਡੇ ਅਫਸਰ ਆਪਣੇ ਕੰਮ ਲੈਂਦੇ ਆ ਤੇ ਵਧੀਆ ਪੋਸਟਿੰਗਾਂ ਲੈਂਦੇ ਆ, ਜਿਹੜਾ ਵਿਚਲਾ ਵਿਚਲਾ ਸੱਚ ਆ। ਸਾਰੇ ਉਹਨਾਂ ਨਾਲ ਟੈਲੀਫੋਨ ਨਾਲ ਕਨੈਕਟਡ ਆ, ਠੀਕ ਹੈ ਜੀ। ਉਹ ਇੱਕ ਦੋ ਬੰਦੇ ਫੜਾ ਦਿੰਦੇ ਆ ਤੇ ਆਪਣਾ ਪੁਲਿਸ ਵਾਲੇ ਜਿਹੜੇ ਆ, ਵੱਡੇ ਅਫਸਰ ਆ, ਉਹ ਚਲੋ ਜੀ ਪ੍ਰੈਸ ਕਾਨਫਰੰਸ ਕਰਕੇ ਤੇ ਠੀਕ ਹੈ ਜੀ, ਆਪਣਾ ਮਤਲਬ ਨੰਬਰ ਬਣਾਈ ਜਾਂਦੇ ਆ ਤੇ ਵਧੀਆ ਪੋਸਟਿੰਗਾਂ ਲਈ ਜਾਂਦੇ ਆ। ਬਾਕੀ ਰਹੀ ਗੱਲ ਨਸ਼ੇ ਦੀ, ਨਸ਼ਾ, ਮੇਰਾ ਪਿੰਡ ਸੁਲਤਾਨਵਿੰਡ ਆ ਜੀ। ਸੁਲਤਾਨਵਿੰਡ ਦੇ ਵਿੱਚ ਅਸੀਂ ਮਤਲਬ ਜ਼ੋਰ ਲਾ ਕੇ ਹਟ ਗਏ ਹਨਾ, ਬਟ ਅਖੀਰ ਤੇ ਆ ਕੇ ਗੱਲ ਮੁੱਕ ਜਾਂਦੀ ਆ ਪੁਲਿਸ ਤੇ, ਠੀਕ ਹੈ ਜੀ। ਮੈਂ ਤੁਹਾਨੂੰ ਪਰਸਨਲ ਇੱਕ ਆਪਣਾ ਨਾ ਦੱਸ ਦਿੰਨਾ ਜਿਹੜਾ ਸਾਡੇ ਨਾਲ ਬੀਤੀ। ਮੈਂ ਇੱਕ ਤਜਰਬਾ ਕੀਤਾ, ਮੇਰਾ ਨਾ ਬ੍ਰਦਰ ਦਾ ਮੋਟਰਸਾਈਕਲ ਚੋਰੀ ਹੋ ਗਿਆ ਤੇ ਇੱਕ ਸਾਡਾ ਐਕਟਿਵਾ ਚੋਰੀ ਹੋ ਗਿਆ, ਦੋ ਹੋ ਗਏ। ਤੀਸਰਾ ਨਾ ਸਾਡੀ ਗਲੀ 'ਚ ਇੱਕ ਹੋਰ ਮੋਟਰਸਾਈਕਲ, ਉਹੀ ਬੰਦਾ ਹੈ ਨਾ ਸੀਸੀਟੀਵੀ 'ਚ ਆ ਗਿਆ, ਸਾਨੂੰ ਪਛਾਣ ਨਹੀਂ ਕੌਣ ਹੈ, ਹੁਣ ਫੋਟੋ ਤੇ ਆ ਗਈ, ਸੀਸੀਟੀਵੀ 'ਚ ਆ ਗਿਆ ਉਹ ਬੰਦਾ। ਤੇ ਉਹਨਾਂ ਨਾਲ ਇੱਕ ਦਿਨ ਇੱਕ ਹੋਰ ਦਾ ਚੋਰੀ ਕਰਨ ਲੱਗਾ, ਉਹਨਾਂ ਮੌਕੇ ਤੇ ਫੜ ਲਿਆ। ਤੇ ਅਸੀਂ ਸੀਸੀਟੀਵੀ ਵਾਲੀ ਉਹ ਸ਼ਕਲ ਪਛਾਣ ਲਈ ਵੀ ਉਹੀ ਬੰਦਾ ਹੈ ਨਾ, ਇੱਥੇ ਰਹਿੰਦਾ ਛੇਵੜ ਪੰਡੋਰੇ ਦਾ। ਅਸੀਂ ਉਹਨੂੰ ਲੈ ਕੇ ਥਾਣੇ ਚਲ ਗਏ ਵੀ ਆਹ ਬੰਦਾ ਜੇ, ਆਹ ਦੀ ਸੀਸੀਟੀਵੀ ਕੈਮਰਾ ਆਹ ਉਹ ਵਾ ਹਨਾ। ਪਹਿਲਾਂ ਉਹਨੂੰ ਆਪ ਪੁੱਛਿਆ ਵੀ ਸਾਡਾ ਮੋਟਰਸਾਈਕਲ ਭਰਾਵਾ ਦੇ ਦੇ, ਥਾਣੇ ਜਾਵਾਂਗੇ ਫਿਰ ਹਨਾ ਲੰਮਾ ਚੱਕਰ ਪਊਗਾ, ਤੇ ਤੂੰ ਇੱਥੋਂ ਹੀ ਦੇ ਦੇ। ਉਹ ਆਂਦਾ ਜੀ ਮੈਂ ਇੱਥੇ ਮੋਟਰਸਾਈਕਲ ਇੱਕ ਨੂੰ ਦੇ ਕੇ ਆਇਆ, ਇੱਕ ਨਗ ਦੋ ਨਗ ਲੈ ਜਾਂਦਾ ਮੈਂ ਕੋ ਦੋ ਸੌ ਦੋ ਸੌ ਰੁਪਏ। ਮੈਂ ਕਿੰਨੇ ਦਾ ਨਗ ਹੁੰਦਾ? ਹੁੰਦਾ ਦੋ ਸੌ ਰੁਪਏ ਦਾ, ਮੀਨਸ ਚਾਰ ਸੌ ਰੁਪਏ ਜਾਂਦਾ। ਇੱਕ ਮੈਂ ਦੁਪਹਿਰੇ ਲੈ ਕੇ ਆਇਆ ਤੇ ਇੱਕ ਮੈਂ ਸ਼ਾਮੀ ਉਹ ਕੋ ਨਗ ਲੈ ਕੇ ਆਇਆ। ਮੈਂ ਤੁਹਾਨੂੰ ਉਹਦੇ ਘਰ ਖੜ, ਅਸੀਂ ਉਹਦੇ ਘਰੇ ਚਲ ਗਏ, ਉਹਨਾਂ ਨੂੰ ਉਹਦੀ ਮਦਰ ਹੀ ਫਾਦਰ ਹੀ ਸਾਰਾ ਟੱਬਰ ਹੀ ਸਮੈਕ ਵੇਚਦਾ, ਠੀਕ ਹੈ ਜੀ। ਅਸੀਂ ਉਹਨੂੰ ਰਿਕੁਐਸਟ ਕੀਤੀ ਵੀ ਸਾਡਾ ਮੋਟਰਸਾਈਕਲ ਤੁਹਾਨੂੰ ਦੇ ਗਿਆ। ਤੇ ਮੈਂ ਇੱਕ ਨਾ ਮਤਲਬ ਤਾਂ ਕੀਤਾ ਕਿ ਵੀ ਆਪਾਂ ਵੇਖੀਏ ਵੀ ਸਰਕਾਰ ਦੇ ਬੜੇ ਦਾਅਵੇ ਆ ਜੀ, ਆਮ ਆਦਮੀ ਦੀ ਬੜੀ ਸੁਣੀ ਜਾਂਦੀ ਆ ਜੀ, ਹੁਣ ਤੇ ਐਮਐਲਏ ਦੀ ਸਿਫਾਰਸ਼ ਦੀ ਲੋੜ ਨਹੀਂ, ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ। ਮੈਂ ਚਲ ਬਿਨਾਂ ਸਿਫਾਰਸ਼ ਤੋਂ ਕੋਈ ਕੰਮ ਕਰਾ ਕੇ ਵੇਖਦੇ ਆ ਵੀ ਹੁੰਦਾ ਕਿ ਨਹੀਂ ਹੁੰਦਾ। ਚਲੋ ਜੀ, ਬੰਦਾ ਅਸੀਂ ਪਹਿਲਾਂ ਉੱਥੇ ਖੜਿਆ, ਉਹ ਆਂਦੇ ਵੀ ਉਹ ਤੇ ਮੁੱਕਰ ਗਏ, ਆਂਦੇ ਜੀ ਨਹੀਂ ਜੀ ਅਸੀਂ ਐ ਵਾਂ ਜੇ ਵਾਂ ਹਨਾ। ਬਾਕੀ ਮੈਂ ਮਹੱਲੇ ਤੋਂ ਵੈਰੀਫਾਈ ਕੀਤੀ, ਆਂਦੇ ਵੀ ਇਹ ਸਮੈਕ ਵੇਚਦੇ ਇੱਥੇ, ਹੈਰੋਇਨ ਦਾ ਪੂਰਾ ਕੰਮ ਚੱਲਦਾ ਸ਼ਰੇਆਮ, ਮਤਲਬ ਲੋਕੀ ਆਉਂਦੇ ਆ। ਉਹ ਆਂਦਾ ਮੈਂ ਇਸੇ ਘਰ ਚ ਆਂਦਾ ਮੋਟਰਸਾਈਕਲ ਦੇ ਕੇ ਤੇ ਦੋ ਨਗ ਖੜੇ। ਬੰਦਾ ਥਾਣੇ ਫੜਾਤਾ, ਸ਼ਾਮ ਨੂੰ ਥਾਣੇ ਵਾਲਿਆ ਬੰਦਾ ਛੱਡਤਾ। ਅਸੀਂ ਕਿਹਾ ਵੀ ਬੰਦਾ ਉਹ ਜੀ ਅਮਲੀ ਆ ਜੀ, ਉਹ ਇਦਾਂ ਉਦਾਂ, ਤੇ ਮੈਂ ਸਾਡਾ ਮੋਟਰਸਾਈਕਲ ਤੇ ਰਿਕਵਰ ਕਰਾ ਦਿਓ, ਉਹ ਤੇ ਅਮਲੀ ਆ ਜਿਹੜੇ ਵੇਚਦੇ ਆ, ਉਧਰ ਤੇ ਚੱਲ ਜਾਓ, ਠੀਕ ਹੈ ਜੀ। ਕੋਈ ਨਹੀਂ, ਜਾਂਦੇ ਆ ਜੀ, ਜਾਂਦੇ ਆ ਹਨਾ। ਮੈਂ ਮੀਡੀਆ ਨੂੰ ਵੀ ਅਪਰੋਚ ਕੀਤੀ, ਟੂ ਬੀ ਵੈਰੀ ਓਨੈਸਟ ਹਨਾ, ਚਲੋ ਤੁਹਾਨੂੰ ਸ਼ਾਇਦ ਗੁੱਸਾ ਹੀ ਲੱਗੇ। ਮੀਡੀਆ ਨੇ ਕਿਹਾ ਜੀ ਅਸੀਂ ਜੀ ਸਰਕਾਰ ਖਿਲਾਫ ਖਬਰ ਨਹੀਂ ਲਾਉਂਦੇ, ਠੀਕ ਹੈ ਜੀ, ਸਿੱਧੀ ਗੱਲ ਆ। ਮਤਲਬ ਜਿਹੜੇ ਇਹਨਾਂ ਨੇ ਨੰਬਰ ਦਿੱਤੇ ਨਸ਼ੇ ਵਾਲੇ, ਇੱਕ ਸੌ ਬਾਰਾਂ ਲਾ ਲਓ, ਜਿਹੜਾ ਲਾਸਟ ਤੇ ਦੋ ਸੌ ਲੱਗਦਾ, ਹੋਰ ਨੰਬਰ, ਮੈਂ ਮੰਨ ਲਓ ਵੀ ਸਾਰੇ ਹੀ ਫੋਨ ਕਰ ਕਰਕੇ ਹਾਰ ਗਿਆ ਹਨਾ, ਕੋਈ ਸੁਣਵਾਈ ਨਹੀਂ, ਕਿਸੇ ਨੇ ਨਹੀਂ ਮਤਲਬ ਪੈਰਾਂ ਤੇ ਪਾਣੀ ਪੈਣ ਦਿੱਤਾ, ਠੀਕ ਹੈ, ਸਮਝੇ ਨਾ ਮੇਰੀ ਗੱਲ ਨੂੰ। ਇੱਕ ਸ਼ਰੇਆਮ ਬੰਦਾ ਕਹਿੰਦਾ ਵੀ ਮੈਂ ਉੱਥੇ ਮੋਟਰਸਾਈਕਲ ਦੇ ਕੇ ਨਸ਼ਾ ਹਨਾ, ਤੇ ਪੁਲਿਸ ਦੀ ਪੁਲਿਸ ਕਿਵੇਂ ਕੰਮ ਕਰਨ ਦੀ ਆ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਪੁਲਿਸ ਕੰਮ ਕਰਦੀ ਆ ਜੀ, ਲਿਸਟ ਜਾਂਦੀ ਆ, ਜਿਹੜੇ ਪੁਰਾਣੇ ਨਸ਼ਾ ਵੇਚਦੇ ਆ ਉਹ ਨਸ਼ਾ ਵੇਚਣ ਵਾਲਿਆਂ ਦੀ ਲਿਸਟ ਚੰਡੀਗੜ੍ਹ ਜਾਂਦੀ, ਡੀਜੀ ਆਫਿਸ ਤੋਂ ਇੱਥੇ ਆਉਂਦੀ ਆ। ਜਿਹੜੇ ਪੁਰਾਣੇ ਵੇਚਦੇ ਆ ਉਹਨੂੰ ਫੜੀ ਜਾਓ, ਜਿਹੜਾ ਕੋਈ ਨਵਾਂ ਵੇਚਣ ਦਿਆ ਭਾਵੇਂ ਕਿਲੋਆਂ 'ਚ ਵੇਚਣ ਦਿਆ, ਪੁਲਿਸ ਦੀ ਸਿਰਦਰਦੀ ਬਣੀ ਆ ਵੀ ਜਿਹੜੀ ਲਿਸਟ ਚੰਡੀਗੜ੍ਹ ਆਈ ਆ ਉਹ ਪਰਚੇ ਦੇ ਕੇ ਤੇ ਅੰਦਰ ਘਲਾਉਣੇ ਆ, ਬਸ ਆਪਣਾ ਖਾਤਾ ਪੂਰਾ ਕਰਨਾ। ਤੇ ਨਵਾਂ ਭਾਵੇਂ ਪੰਜਾਹ ਜਣੇ ਵੇਚਣੇ ਸ਼ੁਰੂ ਹੋ ਗਏ ਹਨਾ, ਉਹ ਕਿਸੇ ਨੂੰ ਕੁਛ ਨਹੀਂ ਕਹਿੰਦੇ, ਵੀ ਇਹ ਤਾਂ ਇਹ ਤੁਹਾਡੇ ਰਿਕਾਰਡ 'ਚ ਨਹੀਂ ਹੈਗਾ ਜੀ, ਇਹਨੂੰ ਨਹੀਂ ਫੜਨਾ ਜੀ। ਸਮਝੇ ਨਾ ਮੇਰੀ ਗੱਲ ਨੂੰ?
ਉਹੀ ਬੰਦਿਆਂ ਦੇ ਉੱਤੇ ਜਿਹੜੇ ਪੁਰਾਣੇ ਫੜੇ ਆ, ਉਹਨਾਂ ਦੇ ਉੱਤੇ ਕਾਰਵਾਈ ਪੁਲਿਸ ਜਿਹੜੀ ਆ ਕਰ ਦਿੰਦੀ ਆ, ਝੁਠਲਾਈ ਕਾਰਵਾਈ ਕਹਿ
ਮੈਂ ਨਾ ਤਿੰਨ ਐਸਐਚਓ ਬਦਲ ਗਏ ਹਨਾ, ਤਿੰਨਾਂ ਨੂੰ ਮੈਂ ਮਿਲਿਆ। ਹਾਂਜੀ ਹਾਂਜੀ, ਗੱਲ ਹੀ ਕੋਈ ਨਹੀਂ ਜੀ, ਐਂ ਕਰ ਦਿਆਂਗੇ, ਫੜ ਲਿਆਂਗੇ। ਉਹਦੇ ਘਰ ਜਾਂਦੇ ਆ, ਉਹ ਕਿਸੇ ਅਫਸਰ ਦਾ ਨਾਂ ਲੈਂਦੇ ਆ, ਠੀਕ ਹੈ ਜੀ, ਜਾਂ ਪੈਸੇ ਦਿੰਦੇ ਆ, ਆ ਜਾਂਦੇ ਆ ਹਨਾ। ਮੈਂ ਨਾਲ ਜਾ ਕੇ ਜਾਂਦਾ ਰਿਹਾ, ਉਹ ਨਹੀਂ ਨਹੀਂ ਇਹ ਕਰਦੇ ਆ ਕਰਦੇ ਆ। ਮਤਲਬ ਇਹ ਸਾਰਾ ਹਾਲ ਆ ਪੰਜਾਬ ਦੇ।
ਮਤਲਬ ਕਿਤੇ ਨਾ ਕਿਤੇ ਪ੍ਰਸ਼ਾਸਨ ਰਲਿਆ, ਸਰਕਾਰ ਬਿਲਕੁਲ ਫੇਲੀਅਰ ਹੈ।
ਸੌ ਪਰਸੈਂਟ। ਉਦਣ ਸਾਡੇ ਨਾਲ ਇਹਨਾਂ ਨੇ ਕੀਤਾ ਇੱਕ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ ਜੀ। ਅਸੀਂ ਦੋ ਹਜ਼ਾਰ ਕੋਵਿਡ ਤੋਂ ਬਾਅਦ ਵੀਹ ਚ ਵੀਹ ਇੱਕੀ ਚ ਨਾ ਸਾਡੇ ਇੱਥੇ ਐਸਐਚਓ ਸੀਗੇ, ਬੜੇ ਇਮਾਨਦਾਰ ਸੀਗੇ। ਅਸੀਂ ਉਹਨਾਂ ਨੂੰ ਨਾਲ ਲੈ ਕੇ ਬੜਾ ਮਤਲਬ ਸਾਰੇ ਪਿੰਡ ਦੇ ਵਿੱਚ ਨਾ ਅਸੀਂ ਫਿਰੇ ਵੀ, ਜਿਹੜੇ ਜਿਹੜੇ ਨਸ਼ੇ ਵਾਲੇ ਸੀ ਪਰਚੇ ਵੀ ਦਿੱਤੇ, ਸਾਰਾ ਕੰਟਰੋਲ ਹੋ ਗਿਆ ਸੀਗਾ ਹਨਾ। ਅਸੀਂ ਸਾਰੀਆਂ ਪਾਰਟੀਆਂ ਦੇ ਬੰਦੇ ਨਾਲ ਲਏ, ਕਾਂਗਰਸੀ, ਅਕਾਲੀ, ਸਾਰਿਆਂ ਦੇ ਪਿੰਡ ਚੋਂ ਇਕੱਠੇ ਕਰਕੇ ਕਰੀ ਮਤਲਬ ਖਤਮ ਹੋ ਗਿਆ ਸੀ, ਪਿੰਡ ਚੋਂ ਵਿਕਣੀ ਖਤਮ ਹੋ ਗਈ, ਠੀਕ ਹੈ। ਹੁਣ ਕੀ ਆ, ਸਿਰਫ ਰਾਜਨੀਤੀ, ਨਸ਼ਿਆਂ ਤੇ ਸਿਰਫ ਰਾਜਨੀਤੀ, ਕਰੋੜਾਂ ਰੁਪਏ ਹੋਰਡਿੰਗਸ ਤੇ, ਕਰੋੜਾਂ ਮਸ਼ਹੂਰੀਆਂ ਤੇ, ਤੇ ਗਰਾਊਂਡ ਲੈਵਲ ਤੇ ਆਪਾਂ ਵੇਖੀਏ ਜ਼ੀਰੋ। ਉਹ ਕਿਵੇਂ ਜ਼ੀਰੋ ਆ? ਉਦੋਂ ਡਾਕਟਰ ਸਾਹਿਬ ਨੇ, ਆਪਣੇ ਐਮਐਲਏ ਸਾਹਿਬ ਨੇ ਨਾ ਰੋਡ ਸ਼ੋਅ ਕੀਤਾ ਨਸ਼ਿਆਂ ਖਿਲਾਫ, ਮੈਂ ਵੀ ਗਿਆ। ਚਲੋ ਮੈਂ ਕਿਸੇ 'ਚ ਨਹੀਂ ਆਉਂਦਾ, ਰਾਜਨੀਤੀ ਕਿਤੇ ਨਹੀਂ ਆਉਂਦਾ, ਨਸ਼ਿਆਂ ਖਿਲਾਫ ਜਿੱਥੇ ਹੁੰਦਾ ਮੈਂ ਜਾਂਦਾ। ਮੈਂ ਕਿਹਾ ਵੀ ਹਾਂ ਮੈਂ ਆਉਂਗਾ, ਜ਼ਰੂਰ ਆਉਂਗਾ, ਠੀਕ ਹੈ। ਮੈਂ ਗਿਆ ਉੱਥੇ, ਕੀ ਹਾਲਤ ਵੇਖੇ, ਜਿਹਦੇ ਜਿੱਥੇ ਜਾਈਏ ਲੋਕੀ ਆਖਣ ਭਾਜੀ ਸਾਡੇ ਇੱਥੇ ਬੜਾ ਨਸ਼ਾ ਵਿਕਦਾ, ਠੀਕ ਹੈ ਜੀ। ਤੇ ਜਿਹੜੇ ਉਹ ਲਾਏ ਨਾ ਇਹਨਾਂ ਨੇ ਇੰਚਾਰਜ ਨਸ਼ਿਆਂ ਦੇ, ਉਹ ਪਤਾ ਕੀ ਕੰਮ ਸੀ? ਉਹ ਚਲੋ ਚਲੋ ਡਾਕਟਰ ਸਾਹਿਬ, ਚਲੋ ਚਲੋ ਆਪਾਂ ਕਰ ਲਾਂਗੇ ਕਰ ਲਾਂਗੇ, ਨਿਕਲੋ ਨਿਕਲੋ ਨਿਕਲੋ।
ਮਤਲਬ ਖਾਨਾ ਪੂਰਤੀ ਹੁੰਦੀ ਹੈ ਜੀ।
ਸੋਸ਼ਲ ਮੀਡੀਆ ਤੇ ਤੇ ਆਪਣਾ ਅਖਬਾਰਾਂ 'ਚ ਵੀ ਅਸੀਂ ਨਸ਼ਾ ਖਿਲਾਫ ਲੜ ਰਹੇ ਆ, ਤੇ ਬਟ ਜਿਹੜਾ ਆ ਜ਼ੀਰੋ ਪਰਸੈਂਟ। ਮਤਲਬ ਸਾਡੇ ਪਿੰਡ 'ਚ ਇੱਕਾ ਦੁੱਕਾ, ਮਤਲਬ ਜਦੋਂ ਅਸੀਂ ਉਦੋਂ ਕੀਤਾ ਸੀ ਉਦੋਂ ਦਸ ਕੁ ਜਾਣੇ ਵੇਚਦੇ ਸੀ ਤੇ ਦਸ ਦੇ ਦਸ ਹੀ ਅਸੀਂ ਚੁਕਾ ਕੇ ਜੇਲੇ ਭੇਜਤੇ, ਸਾਡਾ ਪਿੰਡ ਸ਼ਾਂਤ ਹੋ ਗਿਆ, ਠੀਕ ਹੈ ਜੀ। ਮੇਰੇ ਹਿਸਾਬ ਨਾਲ ਅੱਜ ਦੀ ਤਰੀਕ 'ਚ ਸਾਡੇ ਪਿੰਡ 'ਚ ਸੌ ਜਣਾ ਵੇਚਦਾ ਹੋਣਾ। ਕੱਲ ਉਹ ਰੋਡ ਸ਼ੋਅ ਕਰਦਿਆਂ ਕਰਦੇ ਸਾਨੂੰ ਘੱਟੋ ਘੱਟ ਪੰਜ ਸੱਤ ਜਾਣੇ ਨਸ਼ੇ ਵਾਲੇ ਹੀ ਮਿਲ ਗਏ। ਕੋਈ ਸ਼ਰਾਬ ਪੀ ਕੇ ਆਉਂਦਿਆ ਸੀ ਇੱਥੋਂ, ਕੋਈ ਨਸ਼ਾ ਲੈ ਕੇ ਆਉਂਦਿਆ ਸੀ। ਮੈਨੂੰ ਇੱਕ ਦੋ ਫੜ ਕੇ ਲੈ ਗਏ ਥਾਣੇ, ਮੈਨੂੰ ਨਹੀਂ ਲੱਗਦਾ ਉਹਨਾਂ ਤੇ ਕੋਈ ਐਫ ਆਈ ਆਰ ਹੋਊਗੀ ਜਾਂ ਪਰਚਾ ਕੀਤਾ ਹੋਊਗਾ। ਹਾਂ
ਪਰ ਇੰਨੇ ਮਾੜੇ ਹਾਲਾਤ ਹੈ, ਸਰਕਾਰ ਕਹਿੰਦੀ ਹੈ ਜੀ ਹਾਲਾਤ ਬਿਲਕੁਲ ਚੰਗੇ ਨੇ, ਹਾਲਾਤ ਸੁਨਹਿਰੀ ਪੰਜਾਬ ਬਣਾਤਾ, ਲੱਗਦਾ ਸੁਨਹਿਰੀ ਪੰਜਾਬ ਹੈਗਾ?
ਵੇਖੋ ਜੀ, ਆਮ ਆਦਮੀ ਪਾਰਟੀ ਅਸੀਂ ਵੋਟਾਂ ਪਾਈਆਂ ਹਨਾ, ਜੁੜੇ ਹਾਂ ਤੇ ਮਤਲਬ ਜੁੜੇ ਵੀ ਹਾਂ। ਵੇਖੋ ਸਾਨੂੰ ਮਤਲਬ ਕੋਈ ਕਹਿਣ ਚ ਨਹੀਂ ਇਹੋ ਜੀ ਗੱਲ ਕਿ ਅਸੀਂ ਤਾਂ ਜੁੜੇ ਸੀ ਨਾ ਵੀ ਚਲੋ ਕਰਪਸ਼ਨ ਫ੍ਰੀ। ਤੁਸੀਂ ਮੈਨੂੰ ਕਿਸੇ ਵੀ ਡਿਪਾਰਟਮੈਂਟ ਤੇ ਪੁੱਛ ਲਓ ਨਾ, ਮੈਂ ਸਾਰਿਆਂ ਡਿਪਾਰਟਮੈਂਟਾਂ ਦਾ ਤੱਥ ਕੱਢਿਆ ਹੈਨਾ। ਉਦੋਂ ਅਸੀਂ ਰਜਿਸਟਰੀ ਕਰਾਉਣ ਗਏ, ਠੀਕ ਹੈ ਜੀ, ਭਗਵੰਤ ਮਾਨ ਸਾਹਿਬ ਆਂਦੇ ਜੀ ਪੱਚੀ ਕੇ ਸਤਾਈ ਮਿੰਟਾਂ 'ਚ ਤੁਸੀਂ ਗੱਡੀ 'ਚ ਉੱਤਰ ਕੇ ਗੱਡੀ 'ਚ ਉੱਤਰ ਕੇ ਤੇ ਰਜਿਸਟਰੀ ਕਰਾ ਕੇ ਤੇ ਜਾਓਗੇ ਅਪਾਇੰਟਮੈਂਟ ਲੈ ਕੇ। ਸਾਡੀ ਸਾਢੇ ਨੌ ਦੀ ਅਪਾਇੰਟਮੈਂਟ। ਮੈਂ ਤੁਹਾਨੂੰ ਹਵਾ 'ਚ ਨਹੀਂ ਗੱਲਾਂ ਕਰਨਾ, ਜਿਹੜੇ ਜਿਹੜੇ ਇਨਸੀਡੈਂਟ ਹੋਏ ਨਾ ਹਰੇਕ ਡਿਪਾਰਟਮੈਂਟ ਦੇ ਅੱਗੇ, ਜਦੋਂ ਮਰਜ਼ੀ ਮੈਨੂੰ ਪੁੱਛ ਲਓ। ਅਸੀਂ ਗਏ ਰਜਿਸਟਰੀ ਕਰਾਉਣ, ਸਾਢੇ ਨੌ ਦੀ ਅਪਾਇੰਟਮੈਂਟ, ਤਹਿਸੀਲਦਾਰ ਸਾਹਿਬ ਮੈਡਮ ਬੈਠੇ ਨਹੀਂ, ਫਿਰ ਸਾਢੇ ਦਸ ਹੋ ਗਏ, ਗਿਆਰਾਂ ਵੱਜ ਗਏ, ਸਾਢੇ ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ ਹਨਾ ਜੀ। ਉਹ ਮੈਡਮ ਗਏ ਆ ਜੀ ਮੀਟਿੰਗ 'ਚ, ਹਾਰ ਕੇ ਬਾਰਾਂ ਵਜੇ ਨਾ ਮੈਂ ਫਿਰ ਉੱਤੇ ਜਿਹੜੀ ਉੱਥੇ ਨੰਬਰ ਲਿਖਿਆ ਜੀ ਕੰਪਲੇਂਟ ਕਰੋ, ਉੱਤੇ ਕਾਲ ਕੀਤੀ। ਉਹ ਕਹਿੰਦੇ ਜੀ ਇਹ 'ਚ ਅਸੀਂ ਕੀ ਕਰ ਸਕਦੇ ਹਾਂ ਜੀ, ਤਹਿਸੀਲਦਾਰ ਸਾਹਿਬ ਬੈਠੇ ਨਹੀਂ ਆ ਤੇ ਸਾਡਾ ਕੀ, ਇਹ 'ਚ ਅਸੀਂ ਕੀ ਕਰ ਸਕਦੇ ਹਾਂ ਹਨਾ। ਤੇ ਉੱਥੇ ਨੰਬਰ ਵੱਡੇ ਵੱਡੇ, ਤੇ ਹੁਣ ਰਜਿਸਟਰੀ ਕਿੰਨੇ ਕਰਾਉਣੀ ਆ?
ਹਰੇਕ ਬੰਦੇ ਨੇ ਆਪਣੀ ਜ਼ਿੰਦਗੀ 'ਚ ਇੱਕ ਮਕਾਨ ਲੈਣਾ ਜਾਂ ਦੋ ਮਕਾਨ ਲੈਣੇ ਹੁੰਦੇ ਵੱਧ ਤੋਂ ਵੱਧ ਆਮ ਬੰਦੇ ਨੇ, ਤੇ ਮੇਰੇ ਹਿਸਾਬ ਨਾਲ ਇੱਕ ਪਰਸੈਂਟ ਬੰਦਾ ਵੀ ਨਹੀਂ ਕੋਈ ਰਜਿਸਟਰੀ ਕਰਾਉਂਦਾ ਹਨਾ ਸਾਰੀ ਜਿੰਨੀ ਦੁਨੀਆ ਤੇ। ਉਹ ਅਸਲੀਅਤ ਤੇ ਉਹਨੂੰ ਪਤਾ ਲੱਗਣੀ ਆ ਵੀ ਜੇ ਮੈਂ ਚਾਰ ਹਜ਼ਾਰ ਰੁਪਇਆ ਤਹਿਸੀਲਦਾਰ ਨੂੰ ਦੇ ਕੇ ਰਜਿਸਟਰੀ ਕਰਾ ਲਈ ਆ। ਤੇ ਜਿਹੜੇ ਵਾਹ 'ਚ ਆ, ਜਿਹਨਾਂ ਹੋਰਡਿੰਗ ਵੇਖਣੇ ਆ ਜੀ, ਬੜੀ ਇਮਾਨਦਾਰੀ ਹੋ ਗਈ ਆ ਜੀ, ਬੜਾ ਵਧੀਆ ਕੰਮ ਕਰਨ ਦੇ ਆ। ਮਤਲਬ ਸਿਰਫ ਤੇ ਸਿਰਫ ਸੋਸ਼ਲ ਮੀਡੀਆ, ਅਖਬਾਰਾਂ ਤੇ ਇੱਥੇ ਹੀ ਰਹਿ ਗਿਆ, ਮਤਲਬ ਗਰਾਊਂਡ ਲੈਵਲ ਤੇ ਜ਼ੀਰੋ।
ਪਰ
ਕਰਪਸ਼ਨ ਅੱਗੇ ਨਾਲੋਂ ਸੌ ਗੁਣਾ ਵਧੀਆ। ਜੇ ਅੱਗੇ ਤੁਹਾਡਾ ਕੰਮ ਹਜ਼ਾਰ ਰੁਪਇਆ ਦੇ ਕੇ ਹੁੰਦਾ ਸੀ ਤੇ ਉਹ ਕੰਮ ਪੰਜਾਹ ਹਜ਼ਾਰ ਰੁਪਏ ਤੋਂ ਘੱਟ ਨਹੀਂ ਹੁੰਦਾ।
ਮਤਲਬ ਆਪਾਂ ਇਹ ਕਹਿ ਸਕਦੇ ਕਿਉਂਕਿ ਸਰਕਾਰ ਅੱਜ ਦੇ ਸਮੇਂ ਜੇਕਰ ਕੋਈ ਵੀ ਆਵਾਜ਼ ਚੱਕਦਾ ਆ ਸਰਕਾਰ ਦੇ ਖਿਲਾਫ ਤਾਂ ਸਰਕਾਰ ਉਸ ਚੀਜ਼ ਨੂੰ ਰੋਕਣ ਦੀ ਬਜਾਏ ਉਸ ਦੀ ਆਵਾਜ਼ ਦਬਾ ਦਿੰਦੀ ਹੈ, ਚਾਹੇ ਉਹ ਮੀਡੀਆ ਅਦਾਰੇ ਕਿਉਂ ਨਹੀਂ ਹੈਗੇ, ਕਿਉਂਕਿ ਚੌਥਾ ਸਤੰਭ ਕਿਹਾ ਜਾਂਦਾ ਮੀਡੀਆ।
ਵੇਖੋ, ਕਦੀ ਇਤਿਹਾਸ 'ਚ ਸੁਣਿਆ ਹੈ ਕਦੀ ਮੀਡੀਆ ਵਾਲਿਆਂ ਦੇ ਪਰਚੇ ਹੁੰਦੇ? ਸੁਣਿਆ ਹੈ ਕਿਤੇ ਪਿੱਛੇ? ਮਤਲਬ ਮੀਡੀਆ ਦੇ ਪਰਚੇ ਤਾਂ ਹੀ ਕਰਦੇ ਨਾ ਵੀ ਜੇ ਕੋਈ ਸਰਕਾਰ ਖਿਲਾਫ ਬੋਲਦਾ ਜੀ, ਉਹਨੂੰ ਪਰਚਾ ਦੇ ਦਿਓ ਤੇ ਗਾਂਹ ਬੋਲੇ ਹੀ ਨਾ। ਆ ਹੁਣ ਪਿੱਛੇ ਜੇ ਚੰਡੀਗੜ੍ਹ ਸਤਾਰਾਂ ਸੈਕਟਰ ਚੋਂ ਕਿੰਨਾ ਇਕੱਠ ਹੋਇਆ ਪੱਤਰਕਾਰਾਂ ਦਾ, ਹੁਣ ਵੀ ਆ ਸ਼ਾਇਦ ਤੁਹਾਡੇ ਤੇ ਵੀ ਇਹਨਾਂ ਨੇ ਕੀਤਾ ਤੇ ਹਾਂ, ਤੁਹਾਡੇ ਤੇ ਵੀ ਪੰਜਾਬ ਕੇਸਰੀ ਤੇ ਵੀ ਇਹਨਾਂ ਰੇਡਾਂ ਰੂਡਾਂ ਕੀਤੀਆਂ ਕੁਛ, ਮੈਨੂੰ ਉਹਦਾ ਵੈਸੇ ਡੀਪਲੀ ਪਤਾ ਨਹੀਂ ਆ ਵੀ ਕੀ ਆ। ਮਤਲਬ ਮੀਡੀਆ ਨਾਲ ਤੇ ਪਹਿਲੀ ਵਾਰੀ ਧੱਕਾ ਹੁੰਦਾ ਵੇਖਿਆ, ਠੀਕ ਹੈ ਨਾ? ਜੇ ਤੁਸੀਂ ਮਤਲਬ ਇਦਾਂ ਥੋੜਾ ਦੱਬਿਆ, ਮਤਲਬ ਲੋਕਾਂ ਦੀ ਆਵਾਜ਼ ਨਹੀਂ ਦੱਬੀ ਜਾਣੀ। ਮੰਨ ਲਓ ਹੁਣ ਮੈਨੂੰ ਦੱਬ ਲੈਣਗੇ, ਮੇਰਾ ਬਿਜ਼ਨਸ ਆ, ਮੈਂ ਚਲੋ ਫਿਰ ਵੀ ਥੋੜਾ ਬੇਬਾਕ ਹੋ ਕੇ ਬੋਲ ਜਾਂਦਾ ਹੈਨਾ, ਮੇਰੇ ਹੁਣ ਕੋਈ ਇਫੈਕਟ ਹੋਊਗਾ ਉੱਥੇ, ਕੋਈ ਰੇਡ ਕਰਾ ਦੇਣ, ਕੁਛ ਕਰਾ ਦੇਣ, ਠੀਕ ਹੈ ਨਾ? ਹਰੇਕ ਬੰਦਾ ਤਾਂ, ਬਟ ਤੁਸੀਂ ਦੱਬ ਨਹੀਂ ਸਕਦੇ ਹਨਾ। ਕੱਲ ਨੂੰ ਮੈਂ ਆਪਣੀ ਵੋਟ ਨਾ ਪਾਉਂਗਾ, ਸਿੱਧੀ ਜੀ ਗੱਲ ਆ, ਮੈਂ ਨੋਟਾਂ ਨੂੰ ਪਾ ਦੂੰਗਾ, ਬਾਕੀ ਤਾਂ ਸਾਰੇ ਵੇਖ ਲਏ ਆ, ਹੁਣ ਇਹ ਵੀ ਵੇਖ ਲਏ ਆ, ਹੁਣ ਗਾਂਹ ਨੋਟਾਂ ਨੂੰ ਪਾ ਦਾਂਗੇ, ਉਹਦੇ ਤੋਂ ਵੱਧ ਤੇ ਕੁਛ ਨਹੀਂ ਨਾ ਕਵਰ ਕਰ ਸਕਦੇ ਆਪਾਂ।
ਤਾਂ ਲੱਗਦਾ ਕਿਉਂਕਿ ਇੱਕ ਕਿਹਾ ਜਾਂਦਾ ਸੀ ਆਮ ਘਰਾਂ ਦੇ ਕਾਕੇ ਆ, ਆਮ ਸਰਕਾਰ ਆ, ਆਮ ਲੋਕਾਂ ਦੇ ਨਾਲ ਆਪਾਂ ਰਵਾਂਗੇ, ਲੱਗਦਾ ਕਿ ਇਹੋ ਜਿਹੇ ਕਾਫਲੇ ਵੇਖ ਕੇ ਕਿ ਆਮ ਲੋਕ ਹੈਗੇ?
ਨਹੀਂ ਨਹੀਂ, ਆਮ ਲੋਕ ਨਹੀਂ ਹੈਗੇ। ਤੇ ਆਮ ਲੋਕ ਇਹ ਆ ਵੀ ਆਮ ਲੋਕ ਤਾਂ ਚਲੋ ਵੋਟ ਨਾਲ ਹੀ ਦੱਸ ਸਕਦੇ ਆ ਨਾ, ਹਨਾ? ਆਮ ਲੋਕ ਹਰੇਕ ਬੰਦਾ ਬਿਜ਼ਨਸ ਨਾਲ ਜੁੜਿਆ, ਕੋਈ ਨੌਕਰੀ ਕਰਦਾ, ਕੋਈ ਕਿਤੇ ਕਰਦਾ। ਜੇ ਕੋਈ ਸਰਕਾਰੀ ਨੌਕਰੀ ਕਰਦਾ ਉਹ ਵੀ ਨਹੀਂ ਬੋਲੂਗਾ, ਮੈਂ ਬਿਜ਼ਨਸ ਕਰਦਾ ਮੈਂ ਵੀ ਨਹੀਂ ਬੋਲੂੰਗਾ, ਠੀਕ ਹੈ ਨਾ? ਕੋਈ ਵੀ ਨਹੀਂ ਬੋਲਦਾ ਸਰਕਾਰ ਦੇ ਖਿਲਾਫ। ਸਰਕਾਰ ਦੇ ਖਿਲਾਫ ਤੇ ਇਹੀ ਆ ਨਾ ਫਿਰ ਕੱਲ ਨੂੰ ਵੋਟਾਂ 'ਚ, ਕਿਉਂਕਿ ਵੇਖੋ ਜਿਹੜਾ ਪੰਜਾਬ ਆ ਨਾ, ਪੰਜਾਬ ਦੇ ਲੋਕ ਪਤਾ ਕਿੱਧਰ ਹੁੰਦੇ ਆ? ਜਿੱਧਰ ਮਜਲੂਮ ਵੱਲ, ਠੀਕ ਹੈ ਜੀ, ਜਿੱਧਰ ਧੱਕਾ ਹੁੰਦਾ। ਆਪਣਾ ਪੰਜਾਬ ਇਹੋ ਜੀ ਕੌਮ ਹੈ ਪੰਜਾਬੀ ਵੀ ਜਿੱਧਰ ਧੱਕਾ ਹੁੰਦਾ ਉੱਧਰ ਹੁੰਦੇ ਆ। ਤੁਸੀਂ ਐਗਜ਼ਾਮਪਲ ਵੇਖ ਲਓ ਅੰਮ੍ਰਿਤਪਾਲ ਵਾਲੀ, ਜੇ ਅੰਮ੍ਰਿਤਪਾਲ ਜੇਲ੍ਹ 'ਚ ਗਏ ਆ ਤੇ ਸਾਰੀ ਦੁਨੀਆ ਉੱਧਰ ਹੋ ਗਈ ਵੀ ਇਹਨਾਂ ਧੱਕਾ ਆ, ਠੀਕ ਹੈ ਜੀ। ਤੇ ਇਹਨਾਂ ਦਾ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਇਹਨਾਂ ਪਤਾ ਕਿੱਦਾਂ ਲੜੀ ਆ? ਕੇਜਰੀਵਾਲ ਸਾਹਿਬ ਦੀਆਂ ਫੋਟੋਆਂ ਉੱਤੇ ਉਹ ਸਲਾਖਾਂ ਲਾਤੀਆਂ ਵੀ ਸਾਡੇ ਨਾਲ ਧੱਕਾ ਹੁੰਦਿਆ, ਉਹ ਨਬਜ਼ ਸਮਝ ਲਈ ਇਹਨਾਂ ਨੇ, ਠੀਕ ਹੈ ਨਾ? ਪੰਜਾਬ ਦੇ ਲੋਕ ਹਮੇਸ਼ਾ ਜਿਹੜਾ ਧੱਕਾ ਹੁੰਦਾ ਉਹਦੇ ਉਲਟ ਜਾਂਦੇ ਆ।
ਮਤਲਬ ਜਜ਼ਬਾਤਾਂ ਦੇ ਨਾਲ ਜਿਹੜਾ ਇਹਨਾਂ ਨੇ ਇਲੈਕਸ਼ਨ ਜਿੱਤੀ ਆ ਖੇਡ ਕੇ ਪੰਜਾਬੀਆਂ ਦੇ।
ਹੁਣ ਵੀ ਹੁਣ ਵੀ ਇਦਾਂ ਹੀ ਹੋਣਾ। ਜੇ ਇਹ ਧੱਕਾ ਕਰਨ ਦੇ ਆ ਨਾ ਤਾਂ ਲੋਕਾਂ ਦਾ ਮਾਈਂਡ ਸੈਟ ਹੋ ਜਾਂਦਾ ਵੀ ਇਹ ਮੀਡੀਆ ਨਾਲ ਧੱਕਾ ਕਰਨ ਦੇ ਆ, ਇਹ ਫਲਾਣੇ ਨਾਲ ਧੱਕਾ ਕਰਨ ਦੇ। ਸਾਰਾ ਜੋ ਧੱਕਾ ਕਰੋਗੇ ਤਾਂ ਲੋਕੀ ਆਟੋਮੈਟਿਕਲੀ ਉਲਟ ਹੋਣੇ ਆ। ਧੱਕੇ ਨਾਲ ਪਿਛਲੇ ਵੀ ਨਹੀਂ ਰਹੇ, ਨਾ ਅਕਾਲੀ ਰਹੇ, ਨਾ ਕਾਂਗਰਸੀ ਰਹੇ, ਤੇ ਜੇ ਇਹ ਧੱਕਾ ਕਰਨਗੇ ਤੇ ਇਹਨਾਂ ਨੇ ਵੀ ਨਹੀਂ ਰਹਿਣਾ।
ਮਤਲਬ ਇਹਨਾਂ ਇਹਨਾਂ ਦਾ ਵੀ ਇਹੀ ਮਾੜੇ ਹਾਲਾਤ ਜਿਹੜੇ।
ਬਿਲਕੁਲ ਬਿਲਕੁਲ ਸਹੀ ਸਹੀ ਚੱਲਣਗੇ, ਜਿੱਦਾਂ ਜੋ ਅਸੀਂ ਸੋਚ ਕੇ ਵੋਟਾਂ ਪਾਈਆਂ ਸੀ, ਠੀਕ ਹੈ ਨਾ, ਅਸੀਂ ਤਾਂ ਇਹੀ ਸੋਚ ਕੇ ਵੋਟਾਂ ਪਾਈਆਂ ਸੀ ਨਾ ਵੀ ਬਿਲਕੁਲ ਐ ਕਲੀਅਰ ਹੋ ਜਾਣਾ ਜੀ, ਹਨਾ, ਆਪਣਾ ਕਰਪਸ਼ਨ ਫ੍ਰੀ ਹੋ ਜਾਣਾ, ਨਸ਼ਾ ਖਤਮ ਹੋ ਜਾਣਾ।
ਜੀ,
ਉਹ ਜਦੋਂ ਗਰਾਊਂਡ ਲੈਵਲ ਤੇ ਜਾ ਕੇ ਵੇਖੀਦਾ, ਕਿਸੇ ਨੂੰ ਤਰਲਾ ਮਾਰੀਦਾ, ਯਾਰ ਆਹ ਮੁੰਡਾ ਨਸ਼ਾ ਕਰਦਾ ਜਾਂ ਇਹਦਾ ਕਰਦਾ, ਹਨਾ, ਤੇ ਉਹ ਕੀ ਕਰਦਾ, ਜਿਹੜਾ ਪੀਂਦਾ ਵਿਚਾਰਾ ਉਹਨੂੰ ਫੜ ਕੇ ਤੇ ਚੱਲ ਪੱਲਿਓਂ ਪਾ ਕੇ ਪੰਜ ਗ੍ਰਾਮ ਤੇ ਚੱਲ ਜੇਲੇ, ਹਨਾ, ਮਹੀਨੇ ਬਾਅਦ ਉਹ ਵਿਚਾਰਾ ਆ ਜਾਂਦਾ ਤੇ ਸਾਰੀ ਉਮਰ ਬਾਅਦ ਚ ਵਿਚਾਰਾ ਉਹ ਕਚਹਿਰੀ ਦੇ ਚੱਕਰ ਲਾਉਂਦਾ ਰਹਿੰਦਾ।
ਜੀ ਜੀ, ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ, ਇਹ ਆਮ ਜਨਤਾ ਆ, ਇਹ ਆਮ ਲੋਕ ਨੇ ਜਿਨ੍ਹਾਂ ਵੱਲੋਂ ਕਿ ਜੋ ਸਰਕਾਰ ਦੇ ਸਤਾਏ ਹੋਏ ਨੇ, ਜੋ ਸਰਕਾਰ ਕਹਿੰਦੀ ਆ ਕਿ ਅਸੀਂ ਵੱਡੀਆਂ ਕਾਰਵਾਈਆਂ ਕਰ ਰਹੇ ਹਾਂ, ਅਸੀਂ ਚਿੱਟਾ ਰੋਕ ਰਹੇ ਹਾਂ, ਅਸੀਂ ਨਸ਼ਾ ਰੋਕ ਰਹੇ ਹਾਂ, ਅਸੀਂ ਹਥਿਆਰ ਜੇ ਆਪਾਂ ਗੱਲ ਕਰ ਲਈਏ ਕਿ ਲਾਅ ਐਂਡ ਆਰਡਰ ਦੀ ਤਾਂ ਉਹ ਰੋਕ ਰਹੇ ਆ, ਉਹਨਾਂ ਨੂੰ ਦਰੁਸਤ ਕਰ ਰਹੇ ਆ, ਲੇਕਿਨ ਹਾਲਾਤ ਕੀ ਆ, ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਉਹ ਸਾਂਝੇ ਕਰ ਰਹੇ ਆ। ਤਾਂ ਹੱਕ ਸੱਚ ਦੀ ਆਵਾਜ਼ ਜਿਹੜੀ ਇਸੇ ਤਰ੍ਹਾਂ ਦੇ ਨਾਲ ਚੱਕਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।